ਸਾਰਾ ਦਾ ਸਾਰਾ ਉਲਟਾ ਲਿਖਿਆ ਗਿਆ ਨਾਮ, ਧਿਆਨ ਨਾਲ, ਠੀਕ ਹੈ? ਦੁਬਾਰਾ ਦਿਖਾਓ ਮੰਮੀ ਨੂੰ ਨਾਮ।
ਸਪੈਸ਼ਲੀ ਹੁਣ ਜਿਵੇਂ ਤੁਸੀਂ ਅੱਜ ਮੇਰੇ ਨਾਲ ਗੱਲ ਕੀਤੀ ਹੈ ਨਾ, ਤੇ ਜਦੋਂ ਤੋਂ ਪਹਿਲਾਂ ਇੱਕ ਵਾਰੀ ਆਏ, ਬੱਚੇ ਦੇ ਨੰਬਰ ਘੱਟ ਆਏ ਸੀ, ਤੁਸੀਂ ਆਪ ਆਉਣਾ ਸੀ ਮੇਰੇ ਕੋਲੇ, ਹਨਾ? ਆ ਕੇ ਨਾਲ ਉਹਨੂੰ ਬੱਚੇ ਨੂੰ ਲੈ ਕੇ ਆਉਣਾ, ਇੱਥੇ ਬੈਠ ਕੇ ਆਪਾਂ ਉਹਨੂੰ ਡਿਸਕਸ ਕਰਦੇ ਹਾਂ, ਠੀਕ ਹੈ ਕਿ ਨਹੀਂ, ਵੀ ਆਪਾਂ ਕਿੱਥੇ ਪ੍ਰੋਬਲਮ ਆ, ਵੀ ਕੀ ਮਤਲਬ ਜਿਹੜੀ ਹੈਗੀ ਆ, ਕਿਉਂ ਇਹ ਨੰਬਰ ਘਟੇ ਆ ਉਹਦੇ, ਜਿਵੇਂ ਪਹਿਲਾਂ ਘਟੇ ਆ, ਹੁਣ ਘਟੇ ਆ, ਹੁਣ ਤੁਹਾਡੇ ਸਾਹਮਣੇ ਪੇਪਰ ਰੱਖਤਾ ਮੈਂ, ਠੀਕ ਹੈ ਨਾ? ਦੇਖਿਆ ਨਾ ਤੁਸੀਂ ਪੇਪਰ? ਹੁਣ ਹਜੇ ਵੀ ਟਾਈਮ ਹੈ, ਕੋਈ ਗੱਲ ਨਹੀਂ ਹੈਗੀ, ਠੀਕ ਹੈ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ, ਪ੍ਰਿੰਸੀਪਲ ਗਵਰਨਮੈਂਟ ਕੰਨਿਆ ਸਕੂਲ Moga।
ਮੈਡਮ, ਅੱਜ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦ ਨੂੰ ਉੱਚਾ ਚੱਕਣ ਦੇ ਵਿੱਚ ਬਹੁਤ ਕੋਸ਼ਿਸ਼ ਕਰ ਰਹੀ ਹੈ। ਉਸੇ ਕੜੀ ਦੇ ਤਹਿਤ ਅੱਜ ਪੇਰੈਂਟਸ ਮੀਟਿੰਗ ਚਲਾਈ ਜਾ ਰਹੀ ਹੈ ਪੂਰੇ ਪੰਜਾਬ 'ਚ, ਤੁਹਾਡੇ ਸਕੂਲ 'ਚ ਵੀ ਚੱਲ ਰਹੀ ਹੈ। ਕੀ ਕਹਿਣਾ ਚਾਹੋ, ਕੀ ਪ੍ਰੋਬਲਮਸ ਆ ਰਹੀਆਂ ਬੱਚਿਆਂ ਦੀਆਂ, ਕੀ ਪੇਰੈਂਟਸ ਦੀਆਂ ਪ੍ਰੋਬਲਮਸ ਆ ਰਹੀਆਂ, ਕੀ ਤੁਹਾਡੇ ਵੱਲੋਂ ਉਹਨਾਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ?
ਬੱਚਿਆਂ ਦੀਆਂ ਪ੍ਰੋਬਲਮਸ ਤਾਂ ਇਹੀ ਹੁੰਦੀਆਂ ਸਟੱਡੀ ਨਾਲ ਰਿਲੇਟਡ। ਉਹ ਟਾਈਮ ਟੂ ਟਾਈਮ ਹੈ, ਟੀਚਰਸ ਆ ਜਿਹੜੇ ਉਹ ਉਹਨਾਂ ਦਾ ਸੌਰਟ ਆਊਟ ਕਰਦੇ ਨੇ, ਪੇਰੈਂਟਸ ਮਿਲਦੇ ਨੇ। ਪੀਟੀ ਮੀਟ ਜਿਹੜੀ ਹੈ ਬਹੁਤ ਅੱਛਾ ਉਪਰਾਲਾ ਹੈ। ਜਦੋਂ ਵੀ ਬਾਇਓ ਮੰਥਲੀ ਹੁੰਦੇ ਆ ਸਾਲ ਦੇ ਵਿੱਚ ਤਿੰਨ ਵਾਰੀ, ਤਾਂ ਉਸ ਤੋਂ ਬਾਅਦ ਹਰ ਵਾਰੀ ਪੀਟੀ ਮੀਟ ਆ ਜਿਹੜੀ ਉਹ ਸਰਕਾਰ ਵੱਲੋਂ ਰੱਖੀ ਜਾਂਦੀ ਹੈ। ਸਾਡੇ ਸਕੂਲ 'ਚ ਵੀ ਹੈ, ਪੇਰੈਂਟਸ ਆਉਂਦੇ ਨੇਗੇ। ਜੋ ਬੱਚਿਆਂ ਦੀਆਂ ਸਟੱਡੀ ਨਾਲ ਰਿਲੇਟਡ ਸਮੱਸਿਆਵਾਂ ਹੁੰਦੀਆਂ ਨੇ, ਉਹੀ ਹੁੰਦੀਆਂ ਨੇ, ਹੋਰ ਕੋਈ ਸਮੱਸਿਆ ਨਹੀਂ ਹੈ। ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਪ੍ਰੋਵਾਈਡ ਕੀਤੀ ਹੋਈ ਹੈਗੀ, ਕੋਈ ਐਸੀ ਗੱਲ ਨਹੀਂ ਹੈ, ਬੱਚਿਆਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਬਾਕੀ ਬੱਚੇ ਸਾਡੇ ਜਿਹੜੇ ਉਹ ਕਾਫੀ ਸ਼ਾਈਨਿੰਗ ਨੇ। ਕਾਮਰਸ ਵਾਲੇ ਜਿਸ ਤਰ੍ਹਾਂ ਬੱਚੇ ਹੈ, 100 ਦੇ ਵਿੱਚੋਂ 97 ਤੱਕ ਬੱਚੇ ਨੰਬਰ ਲੈ ਜਾਂਦੇ ਨੇ। ਇਹ ਬੱਚੇ ਆ ਜਿਹੜੇ ਮੈਰਿਟ ਹੋਲਡਰ ਵਾਲੇ ਨੇ। ਅਸੀਂ ਇਹਨਾਂ ਬੱਚਿਆਂ ਨੂੰ ਪੂਰੀ ਕੋਸ਼ਿਸ਼ ਕਰਾਂਗੇ ਵੀ ਮੈਰਿਟ ਵਿੱਚ ਆਉਣ। ਇਸੇ ਤਰ੍ਹਾਂ ਹੀ ਹਰ ਸਟਰੀਮ ਦੇ ਵਿੱਚ ਪਲੱਸ 1 2 ਦੇ ਵਿੱਚ ਬੱਚੇ ਬਹੁਤ ਅੱਛੇ ਨੰਬਰ ਲੈ ਕੇ ਗਏ ਹੈਗੇ। ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਸਾਡੇ ਘੱਟੋ ਘੱਟ 20 ਤੋਂ 30 ਬੱਚੇ ਆ ਜਿਹੜੇ ਉਹ ਮੈਰਿਟ ਵਿੱਚ ਆਉਣੇ ਚਾਹੀਦੇ ਨੇ ਤੇ ਲੈ ਕੇ ਆਵਾਂਗੇ ਅਸੀਂ। ਸਾਡੇ ਸਕੂਲ ਦੀ ਗਿਣਤੀ ਕਾਫੀ ਹੈਗੀ ਆ, 1650 ਦੇ ਕਰੀਬ ਹੈ। ਤਾਂ ਸਾਡੀ ਕੋਸ਼ਿਸ਼ ਹੈ ਵੀ ਅਸੀਂ, ਸਾਡੇ ਟੀਚਰਸ ਬਹੁਤ ਮਿਹਨਤੀ ਨੇ, ਕਿ ਅਸੀਂ ਬੱਚਿਆਂ ਨੂੰ ਮੈਰਿਟ ਹੋਲਡਰ ਬਣਾਵਾਂਗੇ।
ਮੈਡਮ, ਇੱਕ ਪੰਜਾਬ ਸਰਕਾਰ ਮੁਹਿੰਮ ਚਲਾ ਰਹੀ ਹੈ ਆਨਲਾਈਨ ਟਿਊਸ਼ਨ ਦੀ, ਆਨਲਾਈਨ ਯਾਨੀ ਕਿ ਹਾਜ਼ਰੀ ਦੀ, ਉਹਦੇ 'ਚ ਤੁਹਾਡਾ ਵੱਲੋਂ ਕੁਛ ਕੀ ਗਾਂ ਮੁਹਿੰਮ ਸ਼ੁਰੂ ਕੀਤੀ ਹੈ,
ਉਹਦੇ ਨਾਲ ਬੱਚਿਆਂ ਦੀ ਹਾਜ਼ਰੀ ਵਧੂਗੀ,
ਕਿੰਨਾ ਕੁ ਫਰਕ ਪਏਗਾ ਜੀ?
ਪਏਗਾ ਫਰਕ ਤਾਂ ਜ਼ਰੂਰ ਪਏਗਾ।
ਮੈਸੇਜ ਕੀ ਦੇਣਾ ਚਾਹੋਗੇ ਸਾਡੇ ਜ਼ਰੀਏ ਤੇ?
ਮੈਸੇਜ ਇਹੀ ਹੈ ਵੀ ਬੱਚੇ ਵੱਧ ਤੋਂ ਵੱਧ ਮਿਹਨਤ ਕਰਨ। ਜਿੰਨਾ ਬੱਚੇ ਮਿਹਨਤ ਕਰਨਗੇ, ਦੇਖੋ ਉਨਾ ਹੀ ਉਹਨਾਂ ਦਾ ਫਿਊਚਰ ਹੈ ਜਿਹੜਾ ਉਹ ਬਰਾਈਟ ਹੋਊਗਾ ਤੇ ਉਹਦੇ ਨਾਲ ਪੇਰੈਂਟਸ ਨੂੰ ਵੀ ਖੁਸ਼ੀ ਹੁੰਦੀ ਹੈਗੀ, ਕਿਉਂਕਿ ਉਹ ਫੀਸਾਂ ਭਰਦੇ ਨੇ, ਚਾਹੇ ਨਾ ਮਾਤਰ ਨੇ ਫੀਸਾਂ, ਪਰ ਕੁਝ ਲੋਕ ਆ, ਪੇਰੈਂਟਸ ਆ ਜਿਹੜੇ ਉਹ ਗਰੀਬ ਨੇ, ਉਹ ਓਨੀਆਂ ਫੀਸਾਂ ਵੀ ਨਹੀਂ ਦੇ ਪਾਉਂਦੇ। ਸਰਕਾਰ ਨੇ ਹੁਣ ਬੱਸਾਂ ਲਗਾਈਆਂ ਨੇਗੀਆਂ। ਜਦੋਂ ਬੱਚਿਆਂ ਦੇ ਅੱਛੇ ਰਿਜ਼ਲਟ ਆਉਂਦੇ ਨੇ, ਸਕੂਲ ਦਾ ਵੀ ਨਾਂ ਉੱਚਾ ਹੁੰਦਾ, ਬੱਚਿਆਂ ਦਾ, ਪੇਰੈਂਟਸ ਦਾ, ਟੀਚਰਸ ਦਾ, ਅੱਛਾ ਲੱਗਦਾ ਫਿਰ।
ਬੱਚੇ ਦੇ ਮਾਪਿਆਂ ਨੂੰ ਕੁਛ ਕੁਛ ਨਾ ਸਕੂਨ ਮਿਲ ਰਿਹਾ ਇਸ ਜਗ੍ਹਾ ਤੇ ਆ?
ਬਿਲਕੁਲ ਮਿਲਦੇ ਰਹਿਣਾ ਚਾਹੀਦਾ ਉਹਨਾਂ ਨੂੰ। ਪੀਟੀ ਮੀਟ ਦਾ ਇਹੀ ਇੱਕ ਮਕਸਦ ਹੈ ਵੀ ਪੇਰੈਂਟਸ ਆ ਜਿਹੜੇ ਉਹ ਅਧਿਆਪਕਾਂ ਦੇ ਨਾਲ ਜੁੜਨ। ਜਦੋਂ ਪੇਰੈਂਟਸ ਬੱਚਿਆਂ ਦੇ ਪਿੱਛੇ ਆਉਂਦੇ ਨੇ, ਬੱਚਿਆਂ ਦੇ ਮਨ 'ਚ ਵੀ ਇੱਕ ਡਰ ਰਹਿੰਦਾ ਵੀ ਸਾਡੇ ਪੇਰੈਂਟਸ ਆਏ ਨੇ, ਉਹ ਹੋਰ ਜ਼ਿਆਦਾ ਪੜ੍ਹਦੇ ਨੇ। ਟੀਚਰਸ ਆ ਜਿਹੜੇ ਉਹ ਪੇਰੈਂਟਸ ਨੂੰ ਦੱਸਦੇ ਨੇ ਤੁਹਾਡੇ ਬੱਚੇ ਦੀਆਂ ਪੜ੍ਹਾਈ ਦੇ ਵਿੱਚ ਕੀ ਕਮੀਆਂ ਨੇਗੀਆਂ, ਪੇਰੈਂਟਸ ਵੀ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਤਰ੍ਹਾਂ ਇਹ ਚੰਗਾ ਇੰਟਰੈਕਸ਼ਨ ਹੈ ਇਹ।
ਸਿਮਰਨ।
ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਸਕੂਲ ਦੇ ਵਿੱਚ ਅੱਜ PTM ਸੀਗੀ ਅਤੇ ਮੇਰੇ ਮੰਮਾ ਵੀ ਆਏ ਸੀ ਅਤੇ ਇਸ PTM ਬਾਰੇ ਮੈਂ ਵਧੀਆ ਇਹਨਾਂ ਦੇ ਵਧੀਆ ਤਰੀਕੇ ਨਾਲ PTM ਕੀਤੀ ਆ। ਇਹਨਾਂ ਨੇ ਫੀਡਬੈਕ ਵੀ ਲਿੱਤਾ ਵਾ ਅਤੇ ਬਹੁਤ ਹੀ ਟੀਚਰਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਪੇਰੈਂਟਸ ਨੂੰ ਵਧੀਆ ਤਰੀਕੇ ਨਾਲ ਹੀ ਕੀਤਾ ਵਾ।
ਕੀ ਕੀ ਅੱਜ ਤੁਹਾਡੇ ਤੇ ਇੱਕ ਮਿੰਟ, ਮੈਡੀਕਲ ਕਿੱਦਾਂ ਹੋਈ?
ਮੇਰੇ ਮੰਮਾ ਨੂੰ ਦੱਸਿਆ ਕਿ ਪੜ੍ਹਨ 'ਚ ਵੀ ਵਧੀਆ ਵਾ, ਨੇਚਰ ਵੀ ਵਧੀਆ ਵਾ, ਕਲਾਸ ਦੇ ਵਿੱਚ ਪ੍ਰੋਗਰੈਸ ਵੀ ਵਧੀਆ ਵਾ, ਇਹ ਸਾਰਾ ਕੁਝ ਦੱਸਿਆ ਵਾ ਅਤੇ ਟੀਚਰਸ ਵੀ ਇਸ ਸਕੂਲ ਦੇ ਬਹੁਤ ਜ਼ਿਆਦਾ ਵਧੀਆ ਵਾ।
ਕਿੱਦਾਂ ਲੱਗਿਆ ਅੱਜ ਤੁਹਾਨੂੰ ਜਦੋਂ ਤੁਹਾਡੇ ਸਕੂਲ ਦੇ ਵਿੱਚ PTM ਹੋਈ ਆ? ਪਹਿਲਾਂ ਕਿਤੇ ਹੁੰਦੀ ਸੀ?
ਬਹੁਤ ਜ਼ਿਆਦਾ ਵਧੀਆ ਲੱਗਿਆ ਸਕੂਲ ਦੇ ਵਿੱਚ PTM ਆ ਕੇ, ਅਤੇ ਪੇਰੈਂਟਸ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਕਿ ਬੱਚੇ ਦਾ ਰਿਜ਼ਲਟ ਕਿਵੇਂ ਦਾ ਹੈਗਾ ਵਾ, ਬੱਚਾ ਪੜ੍ਹਦਾ ਕਿਵੇਂ ਆ।
ਹਾਂ ਬਿਲਕੁਲ, ਸਾਨੂੰ ਪਤਾ ਕੀ ਆ, ਮਾੜਾ ਮੋਟਾ ਗਾਈਡ ਹੀ ਕਰ ਦਿਆ ਕਰਨ ਬੱਚਿਆਂ
ਪਹਿਲਾਂ ਕਿਤੇ ਹੁੰਦੀ ਸੀ ਤੁਹਾਡੀ ਵੀ ਇੱਦਾਂ ਮੀਟਿੰਗ?
ਹਾਂਜੀ, ਹੁੰਦੀ ਸੀਗੀ।
ਨੂੰ, ਠੀਕ ਹੈ, ਨਾਲੇ ਆ ਕੇ ਮਿਲ ਜਾ ਕਰਨਗੇ ਸ਼ਾਮ ਨੂੰ, ਨਾਲੇ ਦੱਸ ਦਿਆ ਕਰਨਗੇ ਵੀ ਕੀ।
ਹੁਣ ਜਿਹੜਾ ਨਵਾਂ ਸਿਸਟਮ ਸ਼ੁਰੂ ਕੀਤਾ ਸਰਕਾਰ ਨੇ, ਉਹਨੂੰ ਤੁਸੀਂ ਕਿਵੇਂ?
ਇਹ ਵੀ ਬਹੁਤ ਵਧੀਆ ਲੱਗਿਆ ਕਿ ਫੀਡਬੈਕ ਵੀ ਪਤਾ ਲੱਗਣੀ ਚਾਹੀਦੀ, ਪੇਰੈਂਟਸ ਦੇ ਸਾਈਨ ਵੀ ਹੋਣੇ ਚਾਹੀਦੇ ਆ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਹਰ ਸਕੂਲ ਦੇ ਵਿੱਚ PTM ਹੋਣੀ ਚਾਹੀਦੀ ਆ।
ਤੁਹਾਡਾ ਕਹਿਣ ਦਾ ਮਕਸਦ ਬੱਚੇ ਇਹੀ ਹੈ ਨਾ ਵੀ ਬੱਚੇ ਮਾਂ ਪਿਓ ਘਰੇ ਜਾ ਕੇ ਕਹਿੰਦੇ ਪੜ੍ਹਦੇ ਨਹੀਂ, ਤੇ ਹੁਣ ਮਾਪਿਆਂ ਨੂੰ ਵੀ ਪਤਾ ਲੱਗ ਜਾਂਦਾ ਇਹਦੇ ਨਾਲ ਕਿ ਬੱਚੇ ਸੱਚ ਬੋਲਦੇ ਆ, ਕਿ ਬੱਚੇ ਸੱਚ ਬੋਲਦੇ ਆ।
ਮਾਂ ਪਿਓ ਨੂੰ ਪਤਾ ਲੱਗ ਜਾਂਦਾ ਵਾ ਕਿ ਬੱਚੇ ਸੱਚ ਬੋਲਦੇ ਆ, ਬੱਚੇ ਪੜ੍ਹਦੇ ਆ।
ਕੱਪੜਿਆਂ ਵਾਲਾ ਬੈਗ ਲੈ ਕੇ।
ਹਾਂਜੀ, ਤੁਹਾਡਾ?
ਮੇਰਾ ਨਾਮ ਜੀ ਸੁਮਨਦੀਪ ਕੌਰ।
ਸੁਮਨਦੀਪ ਜੀ, ਅੱਜ ਤੁਸੀਂ ਕਿਹੜੇ ਜਗ੍ਹਾ ਤੇ ਆਏ ਹੋ ਤੇ ਕਿਉਂ ਆਏ ਹੋ?
ਅਸੀਂ ਜੀ ਮੋਗੇ ਗੌਰਮੈਂਟ ਸਕੂਲ 'ਚ ਆਏ ਹਾਂ ਬੱਚਿਆਂ ਦੇ। ਮੇਰਾ ਬੱਚਾ ਪਲੱਸ 1 'ਚ ਪੜ੍ਹ ਰਿਹਾ ਵਾ ਅਤੇ ਮੈਡਮ ਵਧੀਆ ਉਹਨੂੰ ਪੜ੍ਹਾ ਰਹੇ ਆ ਅਤੇ ਬੱਚਾ ਮੇਰਾ ਅੱਗੇ ਤਰੱਕੀ ਕਰ ਰਿਹਾ ਜੀ। ਜਿਸ ਤਰ੍ਹਾਂ ਪਹਿਲਾਂ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਸੀ, ਹੁਣ ਸਾਨੂੰ ਇਹ ਸਾਰਾ ਕੁਛ ਸਰਕਾਰੀ ਸਕੂਲਾਂ 'ਚੋਂ ਮਿਲ ਰਿਹਾ। ਵਿਦ ਭਗਵੰਤ ਮਾਨ ਜੀ ਨੇ ਸਾਡੇ ਬੱਚਿਆਂ ਨੂੰ ਵੈਨਾਂ ਲਗਾ ਦਿੱਤੀਆਂ, ਸਾਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਆ।
ਤੇ ਬੱਚੇ ਸਾਡੇ ਹੁਣ ਵਧੀਆ ਸੀ। ਪਿੰਡਾਂ ਤੋਂ ਆਉਂਦੇ ਹਾਂ, ਪਹਿਲਾਂ ਬੱਚਿਆਂ ਨੂੰ ਬੜੀ ਦਿੱਕਤ ਹੁੰਦੀ ਸੀਗੀ, ਹੁਣ ਵਧੀਆ ਠੀਕ ਲੱਗਦਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਜਿਹੜਾ ਸਿੱਖਿਆ ਦੀ ਬੁਨਿਆਦ ਨੂੰ ਪੰਜਾਬ ਸਰਕਾਰ ਉੱਚਾ ਚੱਕ ਰਹੀ ਹੈ?
ਹਾਂਜੀ ਜੀ, ਬਹੁਤ ਵਧੀਆ ਲੱਗ ਰਿਹਾ। ਇਸ ਤਰ੍ਹਾਂ ਬੱਚਿਆਂ ਨੂੰ ਸੌਖਾ, ਜਿਵੇਂ ਗਰੀਬ ਮਾਪਿਆਂ ਨੂੰ ਬਹੁਤ ਔਖਾ ਹੁੰਦਾ ਸੀ ਪਹਿਲਾਂ, ਤੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਹਰੇਕ ਸੁਵਿਧਾ ਮਿਲ ਰਹੀ ਆ, ਟੀਚਰ ਵੀ ਵਧੀਆ ਗਾਈਡ ਕਰ ਰਹੇ ਆ, ਹੁਣ ਵਧੀਆ ਠੀਕ ਲੱਗਦਾ ਜੀ।
ਅੱਜ ਤੁਸੀਂ ਪੇਰੈਂਟਸ ਮੀਟਿੰਗ ਤੇ ਆਏ ਹੋ, ਕਿੱਦਾਂ ਤੁਹਾਨੂੰ ਡੀਲਿੰਗ ਕੀਤੀ, ਕੀ ਕੀ ਦੇਖਿਆ ਇੱਥੇ?
ਮੈਡਮ ਨੇ ਬਹੁਤ ਵਧੀਆ ਬੱਚਿਆਂ ਨੂੰ ਹਨਾ ਪੜ੍ਹਾ ਰਹੇ ਆ ਤੇ ਬਹੁਤ ਵਧੀਆ ਗੱਲਬਾਤ ਕੀਤੀ ਆ। ਮਿਲ ਕੇ ਮੈਡਮਾਂ ਨੂੰ ਬੜਾ ਚੰਗਾ ਲੱਗਿਆ ਜੀ।
ਤੇ ਤੁਹਾਡੇ ਵੀ ਵਿਚਾਰ ਇਹਨਾਂ ਨੇ ਲਿੱਤੇ ਆ ਬੱਚੇ ਬਾਰੇ, ਕੀ ਲੱਗਿਆ ਤੁਹਾਨੂੰ, ਕੀ ਦਿੱਤੇ ਵਿਚਾਰ ਤੁਸੀਂ ਅੱਜ?
ਹਾਂਜੀ ਹਾਂਜੀ। ਹਾਂਜੀ ਜੀ। ਹਾਂਜੀ ਜੀ, ਬਸ ਇਹ ਬੱਚਿਆਂ ਦਾ ਵੀ ਪਤਾ ਲੱਗਦਾ ਵੀ ਬੱਚਾ ਸਾਡਾ ਕਿੱਥੇ ਕੁ ਪਹੁੰਚ ਗਿਆ, ਕਿੰਨੀ ਕੁ ਤਰੱਕੀ ਕਰ ਰਿਹਾ। ਜਿਸ ਤਰ੍ਹਾਂ ਹੁਣ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਸੀ, ਉਸੇ ਤਰ੍ਹਾਂ ਹੁਣ ਹਰੇਕ ਚੀਜ਼ ਸਰਕਾਰੀ ਸਕੂਲਾਂ 'ਚ ਮਿਲ ਰਹੀ ਹੈ ਜੀ। ਬਹੁਤ ਵਧੀਆ ਲੱਗ ਰਿਹਾ ਜੀ। ਠੀਕ ਹੈ।
ਸੁਨੀਤਾ ਦੇਵੀ।
ਸੁਨੀਤਾ ਜੀ, ਅੱਜ ਤੁਸੀਂ ਕਿਹੜੀ ਜਗ੍ਹਾ ਆਏ ਹੋ ਤੇ ਕਿਉਂ ਆਏ ਹੋ?
ਮੈਂ ਆਪਣੀ ਬੇਟੀਆਂ ਦਾ ਸਕੂਲ ਦਾ ਰਿਜ਼ਲਟ ਪੇਪਰ ਹੋਇਆ, ਉਹਨਾਂ ਦੇ ਮੈਡਮਾਂ ਨੂੰ ਮਿਲਣ ਆਇਆ ਨੰਬਰ ਜਾਣਨ ਲਈ।
ਪਤਾ ਨਹੀਂ ਪੁੱਛਣਾ ਸੀ, ਕੀ ਲੱਗ ਰਿਹਾ ਤੁਹਾਨੂੰ ਬੇਟੀਆਂ ਅੱਜ ਪੁੱਤਰਾਂ ਨਾਲੋਂ ਵੀ ਵੱਧ?
ਸਰ, ਮੈਂ ਤਾਂ ਕਹਿੰਦੀ ਹਾਂ ਮੇਰੀਆਂ ਬੇਟੀਆਂ ਇੰਨੀਆਂ ਵਧੀਆ, ਇੰਨੀਆਂ ਵਧੀਆ, ਮੈਨੂੰ ਬੇਟਾ ਹੋਇਆ ਨਾ ਤੇ ਮੈਨੂੰ ਇੱਕ ਬੇਟੀ ਹੋ ਜਾਂਦੀ। ਇੰਨੀ ਇੰਟੈਲੀਜੈਂਟ ਆ ਨਾ ਮੇਰੀਆਂ ਬੇਟੀਆਂ। ਮੇਰਾ ਬੇਟਾ ਬਿਲ ਨਹੀਂ ਪੜ੍ਹਦਾ ਔਰ ਬੇਟੀਆਂ ਅੱਜ ਘਰੇ ਰਹਿ ਕੇ ਵੀ ਘਰ ਦਾ ਕੰਮ ਵੀ ਕਰਦੀਆਂ, ਪਰ ਪੜ੍ਹਾਈ 'ਚ ਵੀ ਨੰਬਰ 1 ਆ ਮੇਰੀਆਂ।
ਕਿੱਦਾਂ ਦਾ ਲੱਗਿਆ ਤੁਹਾਨੂੰ ਜੀ ਅੱਜ ਇੱਥੇ ਤੁਸੀਂ ਪੇਰੈਂਟਸ ਮੀਟ ਦੇ ਵਿੱਚ?
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਕੁੜੀਆਂ ਦੇ ਆਉਂਦੀ ਹਾਂ ਨਾ।
ਅੱਜ ਤੁਸੀਂ ਪੇਰੈਂਟਸ ਮੀਟਿੰਗ ਤੇ ਆਏ ਹੋ, ਟੀਚਰਾਂ ਵੱਲੋਂ ਤੁਹਾਨੂੰ ਕਿੱਦਾਂ ਡੀਲਿੰਗ ਕੀਤਾ ਜਾ ਰਿਹਾ ਤੇ ਕੀ ਕਿਹਾ ਜਾ ਰਿਹਾ?
ਹਾਂਜੀ। ਨਹੀਂ, ਟੀਚਰ ਬਹੁਤ ਅੱਛੇ ਆ। ਬੱਚਿਆਂ ਦੀ ਪ੍ਰੋਬਲਮ ਹੁੰਦੀ ਆ, ਫੋਨ ਕਰਕੇ ਸਾਨੂੰ ਦੱਸ ਦਿੰਦੇ ਤੁਹਾਡਾ ਬੱਚਾ ਇਸ ਤਰ੍ਹਾਂ ਕਰਕੇ ਆ ਤੇ ਤੁਸੀਂ ਇਹ ਕਰ ਲਓ। ਦਵਾਈ ਪਾਣੀ ਦੀ ਹਰ ਚੀਜ਼ 'ਚ ਹੈਲਪ ਕਰਦੇ ਆ, ਬੱਚਿਆਂ ਨੂੰ ਸਾਰੀ ਚੀਜ਼ਾਂ ਦੀ ਹੈਲਪ ਕਰਦੇ ਆ ਸਾਨੂੰ।
ਪੰਜਾਬ ਸਰਕਾਰ ਦੇ ਸਿੱਖਿਆ ਦੇ ਬੁਨਿਆਦ ਨੂੰ ਉੱਚਾ ਚੱਕ ਰਹੀ ਅੱਜ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਹਾਂਜੀ। ਮੈਂ ਕਹਿੰਦੀ ਹਾਂ ਬੇਟੀਆਂ ਨੰਬਰ 1 ਆਉਣਗੀਆਂ ਅੱਜ ਦੇ ਆਉਣ ਵਾਲੇ ਟਾਈਮ 'ਚ। ਮਾਵਾਂ ਨੂੰ ਗਰਵ ਹੋਊਗਾ ਵੀ ਸਾਡੀਆਂ ਬੇਟੀਆਂ ਨੰਬਰ 1 ਆ। ਮੈਂ ਇੰਨਾ ਹੀ
ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਜਿਹੜਾ ਕਿ ਪਹਿਲਾਂ ਕਦੀ ਪ੍ਰਾਈਵੇਟ 'ਚ ਹੁੰਦਾ ਸੀ, ਹੁਣ ਸਰਕਾਰੀ ਸਕੂਲ 'ਚ?
ਸਰ, ਮੈਂ ਕਹਿੰਦੀ ਹਾਂ ਪ੍ਰਾਈਵੇਟ 'ਚ ਇੰਨੀ ਪੜ੍ਹਾਈ ਨਹੀਂ ਹੈਗੀ ਜਿੰਨੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਆ। ਭਗਵੰਤ ਮਾਨ ਨੇ ਬਹੁਤ ਵਧੀਆ ਕੀਤਾ ਬੱਚਿਆਂ ਲਈ, ਕੁੜੀਆਂ ਲਈ, ਸਾਡੇ ਲਈ ਵੀ ਕੁਛ ਕੀਤਾ। ਮੈਨੂੰ ਵੀ ਅੱਜ ਝਾੜੂ 'ਚ ਨੌਕਰੀ ਮਿਲੀ ਆ, ਭਗਵੰਤ ਮਾਨ ਕਰਕੇ ਮਿਲੀ ਆ।
ਤੇ ਕੀ ਹੋਰ ਬੱਚਿਆਂ ਦੀਆਂ ਮਾਵਾਂ ਨੂੰ ਕੀ ਕਹਿਣਾ ਚਾਹੋਗੇ ਵੀ ਇੱਦਾਂ ਦੇ ਸਕੂਲਾਂ ਨੂੰ?
ਮੈਂ ਤਾਂ ਇੱਦਾਂ ਦੇ ਸਕੂਲਾਂ ਨੂੰ ਇਹੀ ਕਹਿਣਾ ਚਾਹੂੰਗੀ, ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚੋਂ ਅੱਛਾ ਸਰਕਾਰੀ ਸਕੂਲ 'ਚ ਲਾਓ। ਪ੍ਰਾਈਵੇਟ ਸਕੂਲ 'ਚ ਬਿਲਕੁਲ ਪੜ੍ਹਾਈ ਨਹੀਂ ਹੈ, ਬਿਲਕੁਲ ਵੀ ਪੜ੍ਹਾਈ ਨਹੀਂ ਹੈ। ਅੱਜ ਸਰਕਾਰੀ ਸਕੂਲ ਨੰਬਰ 1 ਆ, ਬਹੁਤ ਵਧੀਆ ਆ ਸਰਕਾਰੀ ਸਕੂਲ।
ਹੁਣ ਦੁਬਾਰਾ ਫਿਰ ਬੋਲਣਾ ਜੀ।
Thank
Ritu.
Preet madam, ਅੱਜ ਤੁਸੀਂ ਕਿਹੜੀ ਜਗ੍ਹਾ ਖੜੇ ਹੋ ਤੇ ਕਿਉਂ ਆਏ ਹੋ ਅੱਜ?
ਅਸੀਂ ਅੱਜ ਆਪਣੇ ਬੱਚੇ ਦੀ ਪੇਰੈਂਟਸ ਮੀਟਿੰਗ ਲਈ ਆਏ ਹਾਂ ਗੌਰਮੈਂਟ ਸਕੂਲ ਵਿੱਚ। ਪਹਿਲੇ ਅਸੀਂ ਪ੍ਰਾਈਵੇਟ ਸਕੂਲਾਂ 'ਚ ਵੀ ਜਾਂਦੇ ਸੀ, ਉੱਥੇ ਵੀ ਸੁਣਿਆ ਪੇਰੈਂਟਸ ਮੀਟਿੰਗ ਹੁੰਦੀ ਹੈ, ਪਰ ਹੁਣ ਗੌਰਮੈਂਟ ਸਕੂਲਾਂ 'ਚ ਵੀ ਬੱਚਿਆਂ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ ਹੈ ਕਿ ਉਹਨਾਂ ਦੀ ਵੀ ਹੁਣ ਪੇਰੈਂਟਸ ਮੀਟਿੰਗ ਬਹੁਤ ਵਧੀਆ ਹੁੰਦੀ ਹੈ। ਟੀਚਰ ਬੱਚੇ ਵਾਸਤੇ ਦੱਸਦੇ ਹੈ, ਸੁਣ ਕੇ ਖੁਸ਼ੀ ਹੁੰਦੀ ਹੈ ਕਿ ਬੱਚਾ ਸਾਡਾ ਬਹੁਤ ਵਧੀਆ ਪੜ੍ਹ ਰਿਹਾ ਹੈ।
ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦ ਨੂੰ ਉੱਚਾ ਚੱਕਣ ਲਈ ਬਹੁਤ ਉਪਰਾਲੇ ਕਰ ਰਹੀ ਹੈ। ਕੀ ਲੱਗ ਰਿਹਾ ਤੁਹਾਨੂੰ, ਅੱਜ ਤੁਸੀਂ ਆਏ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਤੁਹਾਡੀ ਬੱਚੀ ਨੂੰ ਦੇਖ ਕੇ ਆਪਦੇ ਆਪ ਨੂੰ?
ਹਾਂਜੀ, ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਸਾਡਾ ਬੱਚਾ ਬਹੁਤ ਵਧੀਆ ਪੜ੍ਹ ਰਿਹਾ। ਸਰਕਾਰ ਨੇ ਬਹੁਤ ਵਧੀਆ ਇਹ ਸਿਸਟਮ ਬਣਾਇਆ ਕਿ ਪੇਰੈਂਟਸ ਮੀਟਿੰਗ ਦਾ, ਪੇਰੈਂਟਸ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਬੱਚਾ ਸਰਕਾਰੀ ਸਕੂਲ 'ਚ ਜਾ ਕੇ ਵੀ ਵਧੀਆ ਪੜ੍ਹ ਰਿਹਾ ਹੈ।
ਲੜਕੀਆਂ ਦੀ ਸੇਫਟੀ ਲਈ ਬਹੁਤ ਕੁਝ ਪੰਜਾਬ ਸਰਕਾਰ ਕਰ ਰਹੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਰਕਾਰ ਨੂੰ?
ਹਾਂਜੀ, ਬਹੁਤ ਅੱਛੀ ਸਰਕਾਰ ਹੈ ਕਿ ਲੜਕੀਆਂ ਵਾਸਤੇ ਬਹੁਤ ਕੁਝ ਕਰ ਰਹੇ ਹੈ ਉਹ, ਇਹ ਸਾਨੂੰ ਬਹੁਤ ਅੱਛਾ ਲੱਗਦਾ ਹੈ।
ਪ੍ਰਾਈਵੇਟ ਸਕੂਲਾਂ 'ਚ ਵੀ ਤੁਸੀਂ ਬੱਚੇ ਪੜ੍ਹਾਏ ਆ, ਕਹਿਣਾ ਤੁਹਾਡਾ, ਉੱਥੇ ਵੀ ਪੇਰੈਂਟਸ ਮੀਟਿੰਗ ਤੇ ਜਾਂਦੇ ਸੀਗੇ ਤੇ ਇੱਥੇ ਤੁਸੀਂ ਆਏ ਹੋ ਅੱਜ, ਕੀ ਤੁਹਾਨੂੰ ਡਿਫਰੈਂਟ ਲੱਗ ਰਿਹਾ, ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਸਾਨੂੰ ਕੋਈ ਫਰਕ ਨਹੀਂ ਲੱਗਿਆ ਗਾ, ਪਰ ਇੱਥੇ ਸਾਨੂੰ ਬਹੁਤ ਜ਼ਿਆਦਾ ਇਹ ਲੱਗਿਆ ਵਾ ਕਿ ਸਾਡਾ ਬੱਚਾ ਜ਼ਿਆਦਾ ਸੇਫ ਹੈ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜ਼ਰੀਏ ਆਮ ਮਾਵਾਂ ਨੂੰ?
ਕਿ ਮਾਵਾਂ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਆਪਣੇ ਬੱਚਿਆਂ ਨੂੰ ਤੁਸੀਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹਾਓ, ਉੱਥੇ ਬੱਚਿਆਂ ਦੀ ਬਹੁਤ ਸੇਫਟੀ ਹੈ।
ਤੁਸੀਂ ਪੇਰੈਂਟਸ ਮੀਟਿੰਗ ਤੇ ਆਏ ਹੋ ਕਿ ਤੁਹਾਡੇ ਕੋਲ ਵੀ ਇੱਕ ਉਹਨਾਂ ਨੇ ਟਿਪਸ ਮੰਗੀ ਹੈ, ਕੀ ਟਿਪਸ ਤੁਸੀਂ ਦਿੱਤੀ ਹੈ ਅੱਜ ਬੱਚੇ ਦੇ ਜ਼ਰੀਏ?
ਸਾਡਾ ਬੱਚਾ ਬਹੁਤ ਵਧੀਆ ਪੜ੍ਹ ਰਿਹਾ ਹੈ, ਗੁੱਡ ਹੈ, ਵੈਰੀ ਗੁੱਡ ਹੈ।
Okay, thank you.
Sir, Punjab ਸਰਕਾਰ ਵੱਲੋਂ ਜਿਹੜਾ ਹੈਗਾ ਸਿੱਖਿਆ ਦਾ ਹੋਰ ਮਿਆਰ ਉੱਚਾ ਚੱਕਣ ਵਾਸਤੇ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਕਿਹਾ ਜਾਂਦਾ ਸੀਗਾ ਕਿ PTM ਜਿਹੜੀ ਹੈਗੀ ਹੈ ਉਹ ਕਨਵੈਂਟ ਸਕੂਲਾਂ 'ਚ ਹੀ ਹੁੰਦੀ ਹੈ, ਪਰ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਵੀ ਇਹਦਾ ਰੁਝਾਨ ਸ਼ੁਰੂ ਹੋਇਆ ਹੈਗਾ। ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਕੀਤਾ ਗਿਆ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਅਤੇ ਇਹਦੇ ਨਾਲ ਇੱਕ ਤਾਂ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ, ਮਾਪਿਆਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ। ਆ ਕੇ ਜਿਸ ਤਰੀਕੇ ਨਾਲ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਜਾ ਕੇ ਆਪਣੇ ਬੱਚਿਆਂ ਦੀ ਪਰਫੋਰਮੈਂਸ ਦੇਖਦੇ ਸੀਗੇ, ਉਵੇਂ ਸਾਡੇ ਗੌਰਮੈਂਟ ਸਕੂਲਾਂ ਦੇ ਵਿੱਚ ਆ ਕੇ ਪਰਫੋਰਮੈਂਸ ਦੇਖਦੇ ਆ, ਬੱਚਿਆਂ ਦਾ ਪਤਾ ਲੱਗਦਾ ਹੈਗਾ। ਨਾਲੇ ਜਿਹੜੇ ਇਹ ਸਮਝਦੇ ਸੀਗੇ ਵੀ ਗੌਰਮੈਂਟ ਸਕੂਲਾਂ ਦੇ ਵਿੱਚ ਜਿਹੜੀ ਹੈਗੀ ਆ ਵੀ ਪੜ੍ਹਾਈ ਨਹੀਂ ਹੈਗੀ, ਉਹਨਾਂ ਨੂੰ ਪਤਾ ਲੱਗਦਾ ਹੈਗਾ ਕਿ ਵੀ ਇੱਥੇ ਗੌਰਮੈਂਟ ਸਕੂਲਾਂ ਦੇ ਵਿੱਚ ਬਹੁਤ ਕੁਆਲੀਫਾਈਡ ਟੀਚਰਸ ਬੈਠੇ ਹੈਗੇ ਆ ਔਰ ਕੁਆਲੀਫਾਈਡ ਟੀਚਰ ਜਿਹੜੇ ਹੈਗੇ ਆ ਆਪਣੀ ਬੜੀ ਮਿਆਰੀ ਸਿੱਖਿਆ ਜਿਹੜੀ ਹੈਗੀ ਆ ਦੇ ਰਹੇ ਹੈਗੇ ਆ ਅਤੇ ਬੱਚੇ ਵੀ ਸਾਡੇ ਤੋਂ ਬਹੁਤ ਸੈਟਿਸਫਾਈਡ ਆ। ਬੜਾ ਉਤਸ਼ਾਹ ਆ ਪੇਰੈਂਟਸ ਦੇ ਵਿੱਚ, ਬੜੇ ਵਧੀਆ ਤਰੀਕੇ ਦੇ ਨਾਲ ਆ ਕੇ ਸਾਨੂੰ ਰਿਸਪੋਂਸ ਮਿਲਿਆ ਹੈਗਾ ਅਤੇ ਸਾਰੇ ਬੱਚੇ ਸਵੇਰ ਦੇ ਆ ਰਹੇ ਹੈਗੇ ਆ ਅਤੇ ਆਪਣਾ ਆਪਣਾ ਜਿਹੜੀ ਹੈਗੀ ਆ ਪਰਫੋਰਮੈਂਸ ਦੇਖ ਰਹੇ ਹੈਗੇ ਆ। ਬਹੁਤ ਵਧੀਆ ਉਪਰਾਲਾ, ਮਾਣਯੋਗ ਪ੍ਰਿੰਸੀਪਲ ਸਾਡੇ ਮਨਪ੍ਰੀਤ ਕੌਰ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜਾ ਹੈਗਾ ਸਾਰੇ ਸਟਾਫ ਵੱਲੋਂ ਜਿਹੜਾ ਹੈਗਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈਗਾ। ਜਿੰਨਾ ਪੇਰੈਂਟਸ ਹੈਗੇ ਆ ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਹਰ ਟੀਚਰ ਜਿਹੜਾ ਹੈਗਾ ਉਹ ਦਿਖਾ ਰਿਹਾ ਹੈਗਾ ਸਾਰਾ ਕੁਛ ਰਿਜ਼ਲਟ।
ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਵਿੱਚ ਕਿੰਨੀ ਇੰਪਰੂਵਮੈਂਟ ਲੱਗਦਾ ਤੁਹਾਨੂੰ?
ਬਹੁਤ ਸਾਨੂੰ ਆਸ ਹੈਗੀ ਆ ਜੀ ਬੱਚਿਆਂ ਨੂੰ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਇੰਪਰੂਵਮੈਂਟ ਸਾਨੂੰ ਦਿਖਾਉਣਗੇ। ਹੁਣ ਵੀ ਜਿਹੜੇ ਹੈਗੇ ਆ ਬੱਚੇ ਜਿਹੜੇ ਆ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਹੈਗੇ ਆ ਤੇ ਮੇਰਾ ਖਿਆਲ ਆ ਵੀ ਸਾਡੇ ਬੱਚੇ ਜਿਹੜੇ ਹੈਗੇ ਆ ਐਤਕੀ IIT JEE ਦੇ ਵਿੱਚ ਜਿਹੜੇ ਹੈਗੇ ਆ ਉਹ ਵੀ ਜਾਣਗੇ ਤੇ ਪਿਛਲੇ ਸਾਲ ਸਾਡੀਆਂ ਮੈਰਿਟਸ ਆਈਆਂ ਹੈਗੀਆਂ, ਐਤਕੀ ਉਸ ਤੋਂ ਵੀ ਜ਼ਿਆਦਾ ਮੈਰਿਟਸ ਆਉਣਗੀਆਂ ਸਾਡੇ ਕੋਲ।
ਕਈ ਬੱਚਿਆਂ ਦੇ ਪੇਰੈਂਟਸ ਜਿਹੜੇ ਹੈਗੇ ਆ ਨਹੀਂ ਆ ਰਹੇਗੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਇਹ ਮੈਸੇਜ ਦਿੰਦੇ ਹੈਗੇ ਵੀ ਸਾਰੇ ਪੇਰੈਂਟਸ ਜਿਹੜੇ ਹੈਗੇ ਆ ਉਹ ਆਉਣਾ ਜ਼ਰੂਰੀ ਚਾਹੀਦਾ ਉਹਨਾਂ ਨੂੰ। ਦੇਖੋ, ਘਰ ਦੇ ਜਿਹੜੇ ਕੰਮਕਾਰ ਹੈਗੇ ਉਹ ਤਾਂ ਹੁੰਦੇ ਹੀ ਰਹਿੰਦੇ ਹੈਗੇ ਆ। ਸਭ ਤੋਂ ਵੱਡੀ ਗੱਲ ਹੁੰਦੀ ਆ ਬੱਚਿਆਂ ਦੀ, ਬੱਚਿਆਂ ਦੇ ਉੱਤੇ ਜਿਹੜਾ ਹੈਗਾ ਫੋਕਸ ਕਰਨਾ ਉਹ ਬਹੁਤ ਜ਼ਰੂਰੀ ਚੀਜ਼ ਹੈਗੀ ਆ ਤੇ ਅਸੀਂ ਚਾਹੁੰਦੇ ਹੈਗੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਪੇਰੈਂਟਸ ਮੀਟਿੰਗਸ ਹੈਗੀਆਂ ਉਹ ਜ਼ਰੂਰ ਅਟੈਂਡ ਕਰਨ।